ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਹੋ ਸਾਰੇ? ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਨਾਲ ਚੜ੍ਹਦੀ ਕਲਾ 'ਚ ਰਹੋ ਬਾਈ ਤੁਸੀਂ। ਤੇ ਅਸੀਂ ਆਏ ਸੀ ਬਾਈ ਐਤਕੀ ਬਣੀ ਹਰਿਆਣੇ ਦੇ ਵਿੱਚ ਬਾਈ, ਜ਼ਿਲ੍ਹਾ ਸਰਸਾ, ਤਹਿਸੀਲ ਕਿਹੜੀ ਪੈਂਦੀ ਆਪਾਂ ਨੂੰ?
ਰਾਣੀਆਂ, ਰਾਣੀਆਂ ਪੈਂਦੀ ਹੈ ਜੀ।
ਰਾਣੀਆਂ ਜੀ। ਇੱਥੋਂ ਬਾਈ ਤੋਂ ਆਪਾਂ ਲੈਤਾ ਜੀ ਬੁਲਟ ਕਲਾਸਿਕ। ਤੇ ਬਾਈ ਗੱਡੀਆਂ ਦਾ ਲੈਣ ਦੇਣ ਕਰਦਾ ਜੀ, ਗੱਡੀਆਂ ਦਾ ਵਪਾਰ ਕਹਿ ਸਕਦੇ ਆਪਾਂ ਹਨਾ। ਤੇ ਬਾਈ ਕੋਲੇ ਗੱਡੀਆਂ ਬਹੁਤ ਸਾਫ਼ ਹੁੰਦੀਆਂ। ਤੇ ਆਪਾਂ ਲੈ ਤਾਂ ਬਾਈ ਦੀ ਗੱਡੀ ਦਿਖਾਉਂਦੇ ਆ ਤੇ ਨਾਲੇ ਬਾਈ ਨਾਲ ਤੁਹਾਡੀ ਗੱਲ ਕਰਾਉਂਦੇ ਆ। ਇਹ ਬਾਈ ਜੀ ਕਿਹੜੀ ਗੱਡੀ ਆ? ਹੋਂਡਾ,
ਇਹ ਹੁੰਡਈ ਹੈ ਜੀ, ਵਰਨਾ।
ਹੁੰਡਾਈ ਵਰਨਾ। ਤੇ ਕਿਹੜਾ ਮਾਡਲ ਹੈ ਵੀਰੇ ਇਹ?
ਇਹ 2011 ਮਾਡਲ ਹੈ ਜੀ, ਫਲੂਡਿਕ ਆਂਦੀ ਹੈ ਇਹਦੇ ਵਿੱਚ, ਫਲੂਡਿਕ ਮਾਡਲ ਹੈ 2011।
ਅੱਛਾ ਜੀ, ਮਤਲਬ HR 24 ਸਰਸਾ ਨੰਬਰ ਆ।
ਹਾਂਜੀ, HR 24, Sirsa ਦਾ ਲੋਕਲ ਨੰਬਰ ਹੈ। ਹਾਂਜੀ,
ਮਾਡਲ ਕਿਹੜਾ ਵੀਰੇ?
2011।
2011 ਮਾਡਲ ਆ ਵੀਰੇ, ਠੀਕ ਹੈ। ਰੰਗ ਪੇਂਟ ਤੇ ਨਹੀਂ ਕੋਈ ਆ ਬਾਈ?
ਰੰਗ ਪੇਂਟ ਬਾਰੀਆਂ ਹੈ ਜੀ, ਬਾਕੀ ਉੱਪਰ ਸਭ ਓਰੀਜਨਲ ਹੈ।
ਅੱਛਾ ਜੀ, ਆ ਹਲਕੀ ਫੁਲਕੀ ਬਾਈ ਕਹਿੰਦਾ ਟੱਚਿੰਗ ਹੋਈ ਆ ਟਾਕੀਆਂ 'ਚ ਥੋੜੀ ਬਹੁਤੀ ਆ, ਮਤਲਬ ਸਾਰੀਆਂ ਟਾਕੀਆਂ ਵੀ ਨਹੀਂ ਹੋਈਆਂ।
ਹਾਂਜੀ, ਹਾਂ ਹਾਂ, ਥੋੜ੍ਹੀ ਬਹੁਤ ਹੈ।
ਤੇ ਬੋਰਨਟ ਦਾ ਓਰੀਜਨਲ ਹੋਊ, ਬੋਰਨਟ ਤੇ ਡਿੱਗੀ ਵਗੈਰਾ ਸਾਰਾ ਕੁਝ ਓਰੀਜਨਲ ਆ।
ਹਾਂ, ਬੋਨਟ ਓਰੀਜਨਲ।
ਤੇ ਗੇਅਰ ਇੰਜਨ ਦੀ ਕਿੱਦਾਂ ਵੀਰੇ ਇਹ?
ਗੇਅਰ ਇੰਜਨ ਦੀ ਬਿਲਕੁਲ ਓਕੇ ਹੈ ਜੀ, ਹੁਣ ਤਾਜ਼ਾ ਸਰਵਿਸ ਕਰਵਾਈ ਹੋਈ ਹੈ ਤੇ ਗੱਡੀ ਦੇ ਵਿੱਚ ਸਿੰਗਲ ਕੋਈ ਕਮੀ ਨਹੀਂ।
ਹਾਂਜੀ ਹਾਂਜੀ, ਗੇਅਰ ਇੰਜਨ ਦੀ ਬਾਈ ਓਕੇ ਆ, ਸਰਵਿਸ ਹੋਈ ਹੋਈ ਆ ਗੱਡੀ ਦੀ। ਚਾਰੇ ਪਾਸਿਓਂ ਦਿਖਾ ਦੇ ਛੋਟੇ ਵੀਰ, ਠੀਕ ਆ। ਅਲਾਏ ਵੀ ਲੱਗੇ ਹੋਏ ਆ, ਅਪੋਲੋ ਦੇ ਟਾਇਰ, ਚਾਰੇ ਟਾਇਰ ਨਵੇਂ ਆ ਬਾਈ।
ਚਾਰੋਂ ਨਵੇਂ ਹੈ,
ਕਾਗਜ਼ ਪੱਤਰਾਂ ਦੀ ਬਾਈ ਜੀ ਦੀ ਗਾਰੰਟੀ ਆ, ਠੀਕ ਹੈ। ਚਲਾ ਕੇ ਆਪਦੀ ਤਸੱਲੀ ਕਰਕੇ ਲੈ ਕੇ ਜਾਏ, ਠੀਕ ਹੈ ਗੱਲ ਬਾਈ। ਤੁਹਾਨੂੰ ਵਿੱਚੋਂ ਵੀ ਦਿਖਾ ਦਿੰਦੇ ਆਪਾਂ। ਤੇ
ਨਏ ਸੀਟ ਕਵਰ ਹੈ, ਨਈ ਮੈਟਿੰਗ ਹੈ।
ਨਵੀਂ ਮੈਟਿੰਗ ਹੋਈ ਹੋਈ ਹੈ, ਨਵੇਂ ਸੀਟ ਕਵਰ ਆ ਬਾਈ ਕਹਿੰਦਾ, ਠੀਕ ਹੈ ਗੱਲ ਜੀ। ਤੇ ਬਾਕੀ ਗੱਡੀ ਬਾਈ ਕੋਕਾ ਪੀਸੀ ਹੈ। ਤੇ ਬਾਈ ਜੀ ਇੱਕ ਨਾ ਮੈਨੂੰ ਇੱਕ ਗੱਲ ਦੱਸੋ, ਉਰੇ ਆਓ ਮੇਰੇ ਕੋਲ।
ਹਾਂਜੀ
ਬਾਈ ਜੀ ਮੰਨ ਲਓ ਕਿਸੇ ਕੋਲੇ ਕੋਈ ਗੱਡੀ ਹੋਰ ਆ, ਠੀਕ ਹੈ ਗੱਲ।
ਹਾਂਜੀ ਹਾਂਜੀ, ਆਪਾਂ ਕਟਿੰਗ ਕਰ ਲਾਂਗੇ ਜੀ, ਕੋਈ ਦਿੱਕਤ ਨਹੀਂ।
ਹਾਂ ਬਾਈ ਜੀ ਕਹਿੰਦੇ ਨਾ ਜੇ ਤੁਹਾਡੇ ਕੋਲੇ ਕੋਈ ਸੈਕਿੰਡ ਹੈਂਡ ਗੱਡੀ ਹੈਗੀ ਆ ਤੇ ਆਪਾਂ ਵਿੱਚ ਕੱਟ ਲਾਂਗੇ, ਜਿੰਨੇ ਕੁ ਦੀ ਹੋਈ ਓਨੇ ਕੁ ਦੀ ਕੱਟਾਂਗੇ, ਠੀਕ ਹੈ।
ਹਾਂਜੀ,
ਜੇ ਤੁਹਾਨੂੰ ਐਂ ਲੱਗਿਆ ਬਾਈ ਨੇ ਗੱਡੀ ਘੱਟ ਕੱਟ ਲਈ ਤਾਂ ਸਾਨੂੰ ਉਹ ਗੱਡੀ ਵੇਚ ਕੇ ਪੈਸੇ ਦੇ ਦਿਓ, 8 ਦਿਨ ਦੋਨੇ ਗੱਡੀਆਂ ਰੱਖ ਲਓ।
ਰੱਖ ਲਓ, ਬਿਲਕੁਲ ਜੀ, ਬਿਲਕੁਲ।
ਇਹ ਗਲਤ ਗੱਲ ਹੈ ਜੀ? ਅੱਛਾ ਬਾਈ ਜੀ ਆਪਾਂ ਗੱਲ ਕਰੀਏ, ਜੇ ਮੰਨ ਲਓ ਇਹ ਕੋਈ ਸਰਸੇ ਤੋਂ ਹੋਰ ਜ਼ਿਲ੍ਹੇ ਦਾ ਬੰਦਾ ਤੁਹਾਨੂੰ ਫੋਨ ਕਰਦਾ ਜਾਂ ਪੰਜਾਬ ਦਾ ਕਰਦਾ, ਤੇ NOC ਵਗੈਰਾ,
ਹਾਂਜੀ ਹਾਂਜੀ, NOC ਆਪਾਂ ਕਟਵਾ ਕੇ ਦੇਵਾਂਗੇ।
ਠੀਕ ਹੈ, NOC ਵਗੈਰਾ ਬਾਈ ਮਿਲ ਜੂਗੀ।
ਹਾਂਜੀ, ਖਰਚਾ ਆਪਣਾ ਹੋਊਗਾ ਜੀ, ਆਪਾਂ ਖੁਦ ਦੇਵਾਂਗੇ।
ਤੇ NOC ਦਾ ਖਰਚਾ ਕਿਹਦਾ ਹੋਊਗਾ? ਠੀਕ ਹੈ ਜੀ।
ਹਾਂ, ਬੰਦੇ ਦਾ ਕੋਈ ਖਰਚਾ ਨਹੀਂ ਹੈ ਜੀ, ਅਸੀਂ ਕਟਵਾ ਕੇ ਦੇਵਾਂਗੇ।
ਹਾਂਜੀ ਬਾਈ ਜੀ, NOC ਦਾ ਖਰਚਾ ਬਾਈ ਦਾ ਹੋਊਗਾ।
ਹਾਂਜੀ, ਬੀਮਾ ਇਹਦਾ ਖਤਮ ਹੈ, ਖਤਮ ਹੈ।
ਤੇ ਬੀਮਾ ਇਹਦਾ, ਬੀਮਾ ਅਗਲੇ ਦਾ ਲੱਗੂ ਜਿਹਦਾ ਗੱਡੀ ਲਊਗਾ।
ਹਾਂ, ਬੀਮਾ ਅਗਲੇ, ਹਾਂ, ਅਗਲੇ ਦਾ ਲੱਗੇਗਾ ਜੀ।
ਅੱਛਾ, ਬੀਮਾ ਤੁਹਾਡਾ ਹੋਊ ਬਾਈ ਤੇ NOC ਦਾ ਖਰਚਾ ਬਾਈ ਦਾ, ਠੀਕ ਹੈ ਗੱਲ।
ਹਾਂ, NOC ਦਾ ਖਰਚਾ ਆਪਣਾ ਹੈ।
ਆਪਾਂ ਗੱਲ ਕਰ ਲਈਏ ਵੀਰੇ ਰੇਟ ਦੀ।
ਕੀ ਡਿਮਾਂਡ?
2,40,000 ਦੀ ਆਪਾਂ ਗੱਡੀ ਛੱਡਣੀ ਹੈ ਜੀ।
ਹੁਣ ਮੈਂ ਇਹਦੇ ਵਿੱਚ ਡਿਮਾਂਡ ਕਹਾਂ ਕਿ
ਬਸ ਛੱਡਣੀ ਹੈ, ਸਮਝ ਲਓ ਤੁਸੀਂ, ਡਿਮਾਂਡ ਕਰ ਲਓ ਭਾਵੇਂ ਕੁਛ ਹੀ ਕਰ ਲਓ। ਜੇ ਤੁਹਾਡੇ ਚੈਨਲ ਦੇ ਥਰੂ ਕੋਈ ਆਊਗਾ ਤਾਂ ਉਹਦੇ ਮਾਨ ਤਾਨ ਪੱਕਾ ਕਰਾਂਗੇ।
ਬਾਈ, ਇੱਕ ਗੱਲ ਹੋਰ।
ਹਾਂਜੀ।
ਮੇਰੀਆਂ ਵੀਡੀਓ ਦੇਖ ਲਈ ਕੱਢ ਕੇ ਤੂੰ।
ਹਾਂਜੀ ਹਾਂਜੀ।
ਮੈਨੂੰ ਇੱਕ ਆਦਤ ਆ।
ਹਾਂਜੀ।
ਆਦਤ ਤੋਂ ਮੈਂ ਮਜਬੂਰ। ਠੀਕ ਹੈ, ਤੁਸੀਂ ਡਿਸਕਾਊਂਟ ਦਿਓ ਨਾ ਦਿਓ।
ਠੀਕ ਹੈ ਜੀ।
ਤੁਸੀਂ ਬਾਅਦ ਚ ਦਿਓਗੇ, ਮੈਂ ਪਹਿਲਾਂ ਦੇਊਂਗਾ।
ਹਾਂਜੀ ਹਾਂਜੀ।
ਤੁਸੀਂ 40,000 ਕਿਹਾ।
ਹਾਂਜੀ ਹਾਂਜੀ।
ਬਾਈ ਕਹਿੰਦਾ 2,40,000 ਦੀ ਗੱਡੀ ਲੈ ਜਿਓ। ਠੀਕ ਹੈ ਗੱਲ। ਬਾਈ ਕੁਛ ਕਹੀ ਜਾਵੇ, ਛੋਟਾ ਭਾਈ ਐ, ਇਹਨਾਂ ਤੋਂ ਬੁਲਟ ਲੈਤਾ ਅੱਜ ਆਪਾਂ, ਵਧੀਆ ਮਾਨਤਾਨ ਕੀਤਾ ਬਾਈ। ਨਾਲੇ ਮੈਨੂੰ ਜਾਣਦਾ ਨਹੀਂ ਬਾਈ। ਠੀਕ ਹੈ ਗੱਲ। ਇਹਨਾਂ ਨੂੰ 10,000 ਰੁਪਏ ਦਿੱਤਾ ਹਜੇ ਤੇ ਬਾਕੀ ਪੇਮੈਂਟ ਸੋਮਵਾਰ ਨੂੰ ਦੇਣੀ ਹੈ। ਤੇ ਲਾਲੇ ਦਾ ਜਾਣਦਾ ਨਹੀਂ, ਪਰ ਵਿਸ਼ਵਾਸ ਬੰਦੇ ਨੂੰ ਦੇਖੋ ਕਿੰਨਾ ਹੈ ਨਾ। 2,35,000 ਦੀ ਬਾਈ ਤੋਂ ਗੱਡੀ ਲੈ ਜਿਓ, 5000 ਤੁਹਾਨੂੰ ਮੈਂ ਛੱਡ ਦੂੰ।
ਠੀਕ ਹੈ।
ਠੀਕ ਹੈ ਗੱਲ ਜੀ?
ਠੀਕ ਹੈ ਜੀ, ਠੀਕ।
ਅੱਛਾ, ਇੱਕ ਗੱਲ ਹੋਰ ਆ ਵੀਰ ਜੀ, ਕੋਈ ਵੀ ਗੱਡੀ ਲੈਣੀ ਹੋਵੇ, ਜਿਹੋ ਜੀ ਮਰਜ਼ੀ ਲੈਣੀ ਹੋਵੇ, ਬਾਈ ਨਾਲ ਕਰ ਲਿਓ ਕੰਟੈਕਟ।
ਹਾਂਜੀ ਹਾਂਜੀ।
ਬਾਈ ਦਾ ਪਿੰਡ ਹੈਗਾ ਬਣੀ। ਠੀਕ ਹੈ ਜੀ?
ਬਿਲਕੁਲ ਜੀ।
ਤਹਿਸੀਲ ਸਰਸਾ।
ਨਹੀਂ, ਤਹਿਸੀਲ ਰਾਣੀਆਂ, ਜ਼ਿਲ੍ਹਾ।
ਆ ਤਹਿਸੀਲ ਰਾਣੀਆਂ, ਜ਼ਿਲ੍ਹਾ ਸਰਸਾ ਬਾਈ।
ਹਾਂਜੀ।
ਠੀਕ ਹੈ। ਬਾਕੀ ਬਾਈ ਤੋਂ ਫੋਨ ਕਰਕੇ ਲੋਕੇਸ਼ਨ ਤੁਸੀਂ ਮੰਗਾ ਲਿਓ ਤੇ ਇੱਕ ਵਾਰੀ ਵੀਰ ਕੋਲੇ ਆ ਕੇ ਦੇਖਿਓ। ਬਾਈ ਦਾ ਦਿਲ ਬਹੁਤ ਵੱਡਾ ਤੇ ਦਿਲ ਦਰਿਆ ਬੰਦਾ ਬਾਈ। ਮੈਂ ਦੇਖ ਲਿਆ ਅੱਜ ਬਾਈ ਨਾਲ ਸੌਦਾ ਕਰਕੇ। ਠੀਕ ਹੈ ਬਾਈ ਜੀ, ਤੁਹਾਡਾ ਕੰਟੈਕਟ ਨੰਬਰ ਕਿੰਨਾ?
ਕੰਟੈਕਟ ਨੰਬਰ ਹੈ ਜੀ ਆਪਣਾ 99924
99924
31004।
31004 4 ਜੀ।
4।
ਬਾਈ ਜੀ, ਨਾਂ ਕੀ ਤੁਹਾਡਾ?
ਹਾਂਜੀ, ਰੋਹਤਾਸ ਨਾਂ ਹੈ ਜੀ ਆਪਣਾ।
ਰੋਹਤਾਸ਼ ਬਾਈ ਦਾ ਨਾਂ, ਤੇ ਬਾਈ ਨੂੰ ਫੋਨ ਕਰਕੇ ਆ ਜਿਓ, ਇੱਕ ਵਾਰੀ ਬਾਈ ਕੋਲੇ ਆ ਕੇ ਦੇਖਿਓ।
ਹਾਂਜੀ।
ਇਹ ਤਾਂ ਵੀਡੀਓ ਤੇ ਕਿਹਾ ਤੁਹਾਨੂੰ 1 ਲੱਖ 2,35,000, ਤੇ ਬਾਕੀ ਵੀਰ ਨਾਲ ਮਿਲ ਮਿਲ ਕੇ ਦੇਖਿਓ, ਪੂਰਾ ਮਾਨਤਾਨ ਕਰੂ ਬਾਈ। ਤੇ ਦੱਬ ਕੇ ਕਰਿਓ ਸ਼ੇਅਰ, ਲਾਈਕ, ਕਮੈਂਟ, ਸ਼ੇਅਰ ਕਰਿਓ ਵੀਰੇ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।